ਆਹ ਦੇਖੋ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 2 ਪੀਸ ਕੋਟ ਪੈਂਟ 10,000 ਰੁਪਏ ਦਾ, ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ, ਕੱਪੜਾ ਨਾਲ ਦਵਾਂਗੇ। ਵੱਡਾ ਫਾਇਦਾ ਕੀ ਆ? ਭਾਵੇਂ ਤੁਸੀਂ ਇਦਾਂ ਨਾ ਬਣਾ ਲਓ, ਭਾਵੇਂ ਇੰਡੋ ਵੈਸਟਰਨ ਬਣਾ ਲਓ, ਜਿਹੜਾ ਮਰਜ਼ੀ ਬਣਾ ਲਓ, ਤੁਹਾਨੂੰ ਸਿਰਫ 2995 ਚ 2 ਪੀਸ ਕੋਟ ਪੈਂਟ ਦੇ ਦਿਆਂਗੇ। ਦੇਖੋ ਜੀ, ਆ ਜਿਹੜਾ 15-15 ਹਜ਼ਾਰ ਰੁਪਏ ਦਾ ਕੋਟ ਪੈਂਟ ਲੈਂਦੇ ਹੋ 3 ਪੀਸ ਬਾਜ਼ਾਰ 'ਚ ਆ ਕੇ, ਸਾਡੇ ਕੋਲ ਆ ਜਾਓ, 15,000 ਵਾਲਾ ਕੋਟ ਪੈਂਟ ਵੀ ਤੁਹਾਨੂੰ ਅਸੀਂ 3760 ਦੇ ਦੇਣਾ ਸਿਲਾਈ ਕਰਕੇ। ਆ ਕੁੜਤੇ ਪਜਾਮੇ ਦਾ ਕੱਪੜਾ ਕੋਈ 2000 ਰੁਪਈਆ ਮੰਗਦਾ, ਕੋਈ 2200 ਮੰਗਦਾ, ਸਾਡੇ ਕੋਲ 2-2000 ਰੁਪਈਏ ਵਾਲਾ ਕੁੜਤੇ ਦਾ ਕੱਪੜਾ 700 ਰੁਪਏ 'ਚ ਲੈ ਜਾਓ। ਸ਼ੇਰਵਾਨੀਆਂ 15-15, 18-18 ਹਜ਼ਾਰ ਵਾਲੀਆਂ ਲੈ ਜਾਓ ਸਿਰਫ 6500 ਰੁਪਏ 'ਚ।
ਦੇਖੋ, ਅੱਧੋ ਅੱਧ ਰੇਟ ਦਾ ਫਰਕ ਆ ਤੇ ਬ੍ਰਾਂਡ ਆ ਚੈੱਕ ਕਰ ਲਓ, ਦੁਬਈ ਦਾ ਬ੍ਰਾਂਡ, ਟੌਪ ਦਾ ਬ੍ਰਾਂਡ ਦੁਬਈ ਦਾ ਹੁਣ ਇੱਥੇ ਵੀ ਮਿਲਦਾ, ਪਰ 4-5 ਹਜ਼ਾਰ ਦਾ ਨਹੀਂ, 1200 ਰੁਪਏ ਦਾ। ਚੱਕੋ ਰੇਮੰਡ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ 5-5 ਹਜ਼ਾਰ ਦਾ ਮਿਲਣ ਵਾਲਾ, ਸਾਡੇ ਕੋਲ ਲੈ ਜਾਓ ਸਿਰਫ ਔਰ ਸਿਰਫ 2000 ਦੇ ਵਿੱਚ।
ਲਓ ਜੀ, ਬਥੇਰੀਆਂ ਦੁਕਾਨਦਾਰਾਂ ਨੇ ਮੁੰਡਿਆਂ ਦੀਆਂ ਲੁੱਟਾਂ ਕਰ ਲੀਆਂ, ਬਥੇਰਾ ਸਾਨੂੰ ਕਾਪੀਆਂ ਵਾਲਾ ਮਾਲ ਵੇਚਤਾ, ਬਥੇਰਾ ਸਾਨੂੰ ਮੂਰਖ ਬਣਾਤਾ, ਪਰ ਹੁਣ ਨਹੀਂ, ਹੁਣ ਨਹੀਂ, ਹੁਣ ਤੁਹਾਡੀ ਲੁੱਟ ਨਹੀਂ ਹੋਣ ਦੇਣੀ, ਹੁਣ ਤੁਹਾਨੂੰ ਕਾਪੀਆਂ ਵਾਲਾ ਮਾਲ ਨਹੀਂ ਦੇਣਾ, ਹੁਣ ਤੁਹਾਡੀਆਂ ਲੁੱਟਾਂ ਬੰਦ ਕਰ ਦਿਆਂਗੇ। ਅੱਜ ਕਰਨੇ ਤੁਹਾਡੇ ਫਾਇਦੇ। ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, 2 ਪੀਸ ਕੋਟ ਪੈਂਟ 10,000 ਰੁਪਏ ਦਾ, 3 ਪੀਸ ਕੋਟ ਪੈਂਟ 15,000 ਰੁਪਏ ਦਾ, ਸ਼ੇਰਵਾਨੀ 18,000 ਰੁਪਏ ਦੀ। ਉਹ ਐਦੂ ਘੱਟ ਕੋਈ ਨਹੀਂ ਦਿੰਦਾ, ਪਰ Matu Shree Dastar Jandiala Guru ਆ ਜਾਓ, ਫਾਇਦੇ ਕਰਾਂਗੇ ਫਾਇਦੇ। ਆਹ ਦੇਖੋ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 2 ਪੀਸ ਕੋਟ ਪੈਂਟ 10,000 ਰੁਪਏ ਦਾ, ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ, ਕੱਪੜਾ ਨਾਲ ਦਵਾਂਗੇ। ਵੱਡਾ ਫਾਇਦਾ ਕੀ ਆ? ਭਾਵੇਂ ਤੁਸੀਂ ਇਦਾਂ ਨਾ ਬਣਾ ਲਓ, ਭਾਵੇਂ ਇੰਡੋ ਵੈਸਟਰਨ ਬਣਾ ਲਓ, ਜਿਹੜਾ ਮਰਜ਼ੀ ਬਣਾ ਲਓ, ਤੁਹਾਨੂੰ ਸਿਰਫ 2995 ਚ 2 ਪੀਸ ਕੋਟ ਪੈਂਟ ਦੇ ਦਿਆਂਗੇ। ਦੇਖੋ ਜੀ, ਆ ਜਿਹੜਾ 15-15 ਹਜ਼ਾਰ ਰੁਪਏ ਦਾ ਕੋਟ ਪੈਂਟ ਲੈਂਦੇ ਹੋ 3 ਪੀਸ ਬਾਜ਼ਾਰ 'ਚ ਆ ਕੇ, ਸਾਡੇ ਕੋਲ ਆ ਜਾਓ, 15,000 ਵਾਲਾ ਕੋਟ ਪੈਂਟ ਵੀ ਤੁਹਾਨੂੰ ਅਸੀਂ 3760 ਦੇ ਦੇਣਾ ਸਿਲਾਈ ਕਰਕੇ। ਆ ਕੁੜਤੇ ਪਜਾਮੇ ਦਾ ਕੱਪੜਾ ਕੋਈ 2000 ਰੁਪਈਆ ਮੰਗਦਾ, ਕੋਈ 2200 ਮੰਗਦਾ, ਸਾਡੇ ਕੋਲ 2-2000 ਰੁਪਈਏ ਵਾਲਾ ਕੁੜਤੇ ਦਾ ਕੱਪੜਾ 700 ਰੁਪਏ 'ਚ ਲੈ ਜਾਓ। ਬਾਸਕਟ ਦੇ ਵਿੱਚ ਅੰਨੇ ਡਿਜ਼ਾਈਨ ਦੇ ਦਿਆਂਗੇ, ਚਾਹੇ ਤੁਸੀਂ ਸਿੰਪਲ ਬਣਾ ਲਓ, ਪਲੇਨ ਬਣਾ ਲਓ, ਡਿਜ਼ਾਈਨਰ ਬਣਾ ਲਓ, ਬਟਨ ਜਿੱਦਾਂ ਦੇ ਮਰਜ਼ੀ ਲਾ ਲਓ, ਇਹਦੇ ਵਿੱਚ ਵੀ ਕਲਾਕਾਰੀ ਕਰਕੇ ਦਵਾਂਗੇ। ਸ਼ੇਰਵਾਨੀਆਂ 15-15, 18-18 ਹਜ਼ਾਰ ਵਾਲੀਆਂ ਲੈ ਜਾਓ ਸਿਰਫ 6500 ਰੁਪਏ 'ਚ। ਇਹਦੇ ਵਿੱਚ ਡਿਜ਼ਾਈਨ ਬਹੁਤ ਸਾਰੇ ਤੁਹਾਨੂੰ ਮਿਲਣੇ ਆ। ਬਾਈ ਜੀ, ਇੱਕ ਗੱਲ ਕਲੀਅਰ ਕਰ ਦਿਓ, ਬਾਜ਼ਾਰ 'ਚ ਦਰਜੀ 4000 ਰੁਪਇਆ ਕੱਲੀ ਸਿਲਾਈ ਲੈਂਦੇ ਆ 2 ਪੀਸ ਕੋਟ ਪੈਂਟ ਦੀ, 3 ਪੀਸ ਕੋਟ ਪੈਂਟ ਦੀ ਸਿਲਾਈ ਲੈਂਦੇ ਆ 6500 ਰੁਪਈਆ, ਪਰ ਤੁਸੀਂ 2995 ਚ 2 ਪੀਸ ਦੇ ਰਹੇ ਹੋ, 3760 ਚ 3 ਪੀਸ ਦੇ ਰਹੇ ਹੋ। ਪੋਸੀਬਲ ਬਾਈ ਜੀ ਕਿੱਦਾਂ? ਇਹਦਾ ਸਮਝ ਨਹੀਂ ਆਉਂਦੀ ਕਰੀ ਕੀ ਜਾਂਦੇ ਹੋ।
ਦੇਖੋ ਜੀ, ਸਮਝਾ ਦੇਵਾਂਗੇ ਚੰਗੀ ਤਰ੍ਹਾਂ। ਆਹ ਚੱਕੋ, ਪਹਿਲਾਂ ਖੋਲੋ ਅੱਖਾਂ। Matu Shree Dastar luxury brand textile 1970 ਦਾ। ਦੇਖੋ, ਕੱਪੜਾ ਸਾਡਾ ਆਪਦਾ, ਟੇਲਰ ਸਾਡੇ ਆਪਦੇ, ਸਟਿਚਿੰਗ ਏ ਕਲਾਸ ਕਰਕੇ ਦਿੰਨੇ ਆ। ਜਦੋਂ ਕੱਪੜਾ ਲਾ ਕੇ ਕੋਟ ਪੈਂਟ ਦੀ ਕੁਆਲਿਟੀ ਆਹ ਚੈੱਕ ਕਰੋ, ਇਹ ਕੋਟ ਪੈਂਟ ਦੀ ਕੁਆਲਿਟੀ ਹੈ। ਅਸੀਂ 2995 ਦਿੰਨੇ ਆ, ਪਰ ਬਾਜ਼ਾਰਾਂ 'ਚ ਨਹੀਂ ਮਿਲਣਾ। 3760 ਦਿੰਨੇ ਆ, ਪਰ ਬਾਜ਼ਾਰਾਂ 'ਚ ਨਹੀਂ ਮਿਲਣਾ। ਰੰਗ ਇੱਕ ਦੋ ਨਹੀਂ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। ਆਹ ਤੁਹਾਡੇ ਸਾਹਮਣੇ ਲੱਗੇ ਪਏ ਆ 2995, 3760। ਹੁਣ ਗੱਲ ਕਰਦੇ ਲਗਜ਼ਰੀ ਕੋਟ ਪੈਂਟ ਦੀ, ਇਟਾਲੀਅਨ ਕੋਟ ਪੈਂਟ ਦੀ। ਫੈਬਰਿਕ ਤੁਸੀਂ ਕਹਿੰਦੇ ਆ ਅਸੀਂ ਲੈਣਾ ਸੈਲਫ ਦੇ ਵਿੱਚ, ਤੇ ਸਾਡੇ ਕੋਲੇ ਉਹ ਵੀ ਹੈਗਾ ਵਾ, ਪਰ ਲੁੱਟ ਨਹੀਂ ਹੈਗੀ ਇਹਦੇ 'ਚ। ਕੋਈ 15-20 ਹਜ਼ਾਰ ਤਾਂ ਨਹੀਂ, ਇਹ ਵੀ 5-7 ਹਜ਼ਾਰ 'ਚ ਬਣਾ ਕੇ ਦੇ ਦਾਂਗੇ।
ਦੇਖੋ ਜੀ, ਕੋਟ ਪੈਂਟ ਤਾਂ ਸਾਨੂੰ ਅਸੀਂ ਦੇ ਤੇ, ਪੈਂਟਾਂ ਵੀ ਦੇਤੀਆਂ। ਉਹ ਪੈਂਟਾਂ ਦੇ ਨਾਲ ਪਾਉਣ ਲਈ ਸ਼ਰਟਾਂ ਵੀ ਦਵਾਂਗੇ, ਚਾਹੇ ਲੈ ਜਾਓ ਪ੍ਰਿੰਟ ਦੇ ਵਿੱਚ, ਚਾਹੇ ਲੈ ਜਾਓ ਲਾਈਨਾਂ ਦੇ ਵਿੱਚ, ਚਾਹੇ ਲੈ ਜਾਓ ਚੈੱਕ ਦੇ ਵਿੱਚ, ਚਾਹੇ ਤੁਸੀਂ ਲੈ ਜਾਓ ਜੀਨ ਦੀਆਂ ਪੈਂਟਾਂ ਨਾਲ ਪਾਉਣ ਲਈ। ਹਰ ਇੱਕ ਤਰ੍ਹਾਂ ਦੀ ਸ਼ਰਟ ਸਿਰਫ 300-350 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ। ਬਾਈ ਜੀ, ਗੱਲ ਹੁਣ ਕਰਨੀ ਹੈ ਕੁੜਤੇ ਪਜਾਮੇ ਦੀ। ਕੁੜਤਾ ਪਜਾਮਾ ਦੱਸੋ, ਕੋਈ ਵੀ ਦੁਕਾਨ ਤੇ ਚਲ ਜਾਓ, 2000, 1800, 1500 ਤੋਂ ਘੱਟ ਕੋਈ ਗੱਲ ਨਹੀਂ ਕਰਦਾ। ਕੱਪੜਾ ਵੀ ਮਾੜਾ ਹੁੰਦਾ। ਵੱਡੇ ਵੱਡੇ ਸ਼ੋਰੂਮਾਂ 'ਚ ਲਾਈਟਾਂ ਲਾ ਲਾ ਕੇ ਬਸ ਠੱਗੀ ਜਾਂਦੇ ਲੋਕਾਂ ਨੂੰ। ਕੁੜਤਾ ਪਜਾਮਾ ਕਿੱਥੋਂ ਸ਼ੁਰੂ ਹੁੰਦਾ, ਬਾਜ਼ਾਰ ਨਾਲੋਂ ਫਰਕ ਕੀ ਹੈਗਾ, ਆਫਰਾਂ ਆਫਰਾਂ ਚੱਲਦੀਆਂ ਗਈਆਂ, ਦੱਸੋ ਇਹ ਵੀ।
ਦੇਖੋ ਜੀ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ 15-1500 ਰੁਪਏ ਦਾ ਮਿਲਦਾ, ਸਾਡੇ ਕੋਲ ਲੈ ਜਾਓ 700 ਰੁਪਏ ਦਾ। ਚੱਕੋ ਗੀਜ਼ਾ ਕਾਟਨ ਟੌਪ ਕਲਾਸ ਦਾ, ਬਾਜ਼ਾਰਾਂ 'ਚ 18-1800 ਰੁਪਏ ਦਾ, ਸਾਡੇ ਕੋਲ 900 ਰੁਪਏ ਦਾ। ਦੇਖੋ, ਅੱਧੋ ਅੱਧ ਰੇਟ ਦਾ ਫਰਕ ਹੈ। ਤੇ ਬ੍ਰਾਂਡ ਆਹ ਚੈੱਕ ਕਰ ਲਓ, ਦੁਬਈ ਦਾ ਬ੍ਰਾਂਡ, ਟੌਪ ਦਾ ਬ੍ਰਾਂਡ ਦੁਬਈ ਦਾ। ਹੁਣ ਇੱਥੇ ਵੀ ਮਿਲਦਾ, ਪਰ 4-5 ਹਜ਼ਾਰ ਦਾ ਨਹੀਂ, 1200 ਰੁਪਏ ਦਾ। ਚੱਕੋ ਰੇਮੰਡ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ 5-5 ਹਜ਼ਾਰ ਦਾ ਮਿਲਣ ਵਾਲਾ, ਸਾਡੇ ਕੋਲ ਲੈ ਜਾਓ ਸਿਰਫ ਔਰ ਸਿਰਫ 2000 ਦੇ ਵਿੱਚ।
ਦੇਖੋ ਜੀ, ਵਾਈਟ ਰੰਗ ਦੇ ਕੁੜਤੇ ਪਜਾਮੇ 'ਚ ਬਹੁਤ ਸਾਰੀਆਂ ਵੈਰਾਈਟੀਆਂ, ਕਲਰ ਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ, 700-800 ਤੋਂ ਸ਼ੁਰੂ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਲੈ ਕੇ ਜਾਣੀ ਤੁਸੀਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਪੇਪਰ ਕਾਟਨ, ਗੀਜ਼ਾ ਕਾਟਨ, ਲੇਲਣ ਤੇ ਟੌਪ ਦੇ ਕੁੜਤੇ ਪਜਾਮੇ, ਮੁਕਤਸਰੀ ਕੁੜਤੇ ਪਜਾਮੇ। ਸਾਡੇ ਕੋਲੇ ਕੁੜਤੇ ਪਜਾਮੇ ਟੌਪ ਦੇ, ਕਾਰੀਗਰ ਵੀ ਟੌਪ ਦੇ ਆ। ਜੇ ਕੁੜਤਾ ਪਜਾਮਾ ਬਣਾਉਣਾ, ਬਾਸਕਟ ਜਾਗੋ ਵਾਸਤੇ ਬਣਾਉਣਾ, ਤੇ ਟੌਪ ਕਲਾਸ ਦੀ ਸਮਾਈ ਦਿੰਦੇ, ਮੁਕਤਸਰ ਦੇ ਸਪੈਸ਼ਲ ਕਾਰੀਗਰ ਆ।
ਲਓ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਬਹੁਤ ਸਾਰੀਆਂ ਆਫਰਾਂ ਸਾਡੇ ਕੋਲ। ਚਾਹੇ ਰੂਬੀਆ ਲੈ ਜਾਓ, ਚਾਹੇ ਫੁੱਲ ਬੈ ਲੈ ਜਾਓ, ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ 'ਚ ਬਦਲ ਕੇ ਨਵੀਂ ਪੱਗ ਲੈ ਜਾਓ। ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਜਾਓ। ਬਾਈ ਜੀ, ਲਾਈਨਿੰਗ ਦਾ ਕੱਪੜਾ ਹੈਗਾ ਆਪਣੇ ਕੋਲ?
ਦੇਖੋ ਜੀ, ਲਾਈਨਿੰਗ ਦਾ ਕੱਪੜਾ ਵੀ ਹੈਗਾ, ਪਰ ਦਸਤਾਰਾਂ ਦੀ ਪਹਿਲਾਂ ਪੂਰੀ ਗੱਲ ਕਰ ਲੈਨੇ ਆ। ਫੁੱਲ ਵੈਲ ਦੇ ਵਿੱਚ 550 ਰੰਗ ਆ, ਰੂਬੀਆ ਦੇ ਵਿੱਚ 550 ਰੰਗ, ਟੌਪ ਕਲਾਸ ਬ੍ਰਾਂਡਡ ਦਾ ਦਸਤਾਰਾਂ। ਤੁਸੀਂ ਕਲਰ ਚੈੱਕ ਕਰ ਲਓ, ਤੁਹਾਡੇ ਮਨਪਸੰਦ ਕੰਟਰਾਸਟ ਮੈਚਿੰਗ ਦੇ ਰੰਗ, ਟੈਨ ਸ਼ੇਡਾਂ, ਕਾਪਰ ਸ਼ੇਡਾਂ, ਜਿਹੜੀ ਮੋਰ ਪੰਖੀਆ ਸ਼ੇਡਾਂ, ਜਿਹੜੀਆਂ ਬੈਸਟ ਸ਼ੇਡਾਂ ਅੱਜ ਕੱਲ੍ਹ ਚੱਲ ਰਹੀਆਂ ਵਿਆਹ ਸ਼ਾਦੀ ਵਾਸਤੇ। ਹੁਣ ਜੇ ਤੁਸੀਂ ਪੱਗ ਲੈਣੀ, ਚਾਹੇ ਰੂਬੀਆ ਚਾਹੇ ਫੁੱਲ ਵੈਲ, ਹੁਣ ਥਾਂ ਥਾਂ ਤੇ ਜਾਣ ਦੀ ਲੋੜ ਨਹੀਂ। ਲਾਈਨਿੰਗ ਦਾ ਕੱਪੜਾ ਸਾਡੇ ਕੋਲ 40 ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦਾ। ਤੁਸੀਂ ਚੈੱਕ ਕਰ ਲਓ ਭਾਜੀ, ਇੱਥੋਂ ਤੋਂ ਲੈ ਕੇ ਆ ਪੂਰੀ ਦੀ ਪੂਰੀ ਲਾਈਨ ਸਿਰਫ ਔਰ ਸਿਰਫ ਦਸਤਾਰਾਂ ਲਾਈਨਿੰਗ ਤੇ ਰੂਬੀਆ ਦੀਆਂ। ਹੁਣ ਤੁਸੀਂ ਸਮਾਈ ਦੀ ਗੱਲ ਕਰ ਲਓ, ਕਹਿੰਦੇ ਕੋਟ ਪੈਂਟ ਸਸਤਾ ਤੇ ਕਿਤੇ ਸਮਾਈ ਤਾਂ ਨਹੀਂ ਮਾੜੀ ਲਾਈ ਜਾਂਦੇ। ਆਹ ਚੈੱਕ ਕਰੋ ਜੀ, ਮਟੀਰੀਅਲ ਕਿਹੜਾ ਲੱਗਿਆ, ਬ੍ਰਾਂਡ ਦਾ ਮਟੀਰੀਅਲ ਲੱਗਿਆ, ਰੇਮੰਡ ਬ੍ਰਾਂਡ ਦਾ ਮਟੀਰੀਅਲ, ਟੌਪ ਕਲਾਸ ਦੀ ਸਮਾਈ ਹੈ, ਕਾਰੀਗਰ ਸਾਡੇ ਕੋਲ ਟੌਪ ਕਲਾਸ ਦੇ। ਆਹ ਕੁੜਤੇ ਪਜਾਮੇ ਸਮਾਈ ਚੈੱਕ ਕਰ ਲਓ, ਦੇਖੋ ਕੱਲੀ ਕੱਲੀ ਸਿਲਾਈ ਇਹ ਗਵਾਹ ਵਾ ਵੀ ਟੌਪ ਕਲਾਸ ਸਵਾਈ, ਵਧੀਆ ਰੇਟ। ਮੈਂ ਕਹਿੰਦਾ ਹੁਣ ਅੱਖਾਂ ਤੋਂ ਪੱਟੀਆਂ ਲਾਹ ਦੋ। ਹੁਣ Matu Shree Dastar ਜੰਡਿਆਲੇ ਗੁਰੂ ਆ ਜਾਓ, ਜਿੱਥੇ ਤੁਹਾਡਾ ਹਜ਼ਾਰਾਂ ਰੁਪਈਆਂ ਦੇ ਫਾਇਦੇ ਕਰਨ ਦਾ Matu Shree Dastar ਦਾਅਵਾ ਕਰਦਾ।
ਹੋਰ ਪਾਸੇ ਜਾਣ ਦੀ ਲੋੜ ਨਹੀਂ, ਨੰਬਰ ਸਕਰੀਨ ਤੇ ਆ, ਆ ਜਾਓ, ਵੱਡੇ ਫਾਇਦੇ ਕਰਾਂਗੇ। ਜੰਡਿਆਲਾ ਗੁਰੂ ਆਉਣਾ ਤੁਸੀਂ ਮਾਝੇ ਦੀ ਧਰਤੀ ਤੇ, ਕਰ ਲਿਓ ਫੋਨ ਆਉਣ ਤੋਂ ਪਹਿਲਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.